Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਜੀਵਨ ਦੇ ਵਿੱਚ ਕਦੇ ਨਾ ਕਦੀ ਇਹ ਸਵਾਲ ਹਰ ਇੱਕ ਇਨਸਾਨ ਦੇ ਦਿਲ ਦਿਮਾਗ ਵਿੱਚ ਜ਼ਰੂਰ ਆਇਆ ਹੋਵੇਗਾ ਕਿ ਗੁਰੂ ਘਰ ਵਿੱਚ ਕਿਹੜੀ ਭੇਟਾ ਸਰਬੋਤਮ ਹੈ। ਕੀ ਗੁਰੂ ਇਸ ਗੱਲ ਦਾ ਮੁਹਤਾਜ ਹੋ ਸਕਦਾ ਹੈ ਕਿ ਅਸੀਂ ਉਹਨੂੰ ਕੋਈ ਚੀਜ਼ ਦੇ ਸਕੀਏ, ਜਾਂ ਸਾਡੀ ਇਸ ਗੱਲ ਵਿੱਚ ਕਿੰਨੀ ਕੁ ਗਹਿਰਾਈ ਏ ਕਿ ਅਸੀਂ ਗੁਰੂ ਨੂੰ ਆਹ ਭੇਟਾ ਦੇ ਸਕਨੇ ਹਾਂ। ਸੰਗਤ ਜੀ, ਅਸੀਂ ਤੇ ਖੁਦ ਉਹਦੇ ਦਰ ਤੋਂ ਅੱਠੇ ਪਹਿਰ ਮੰਗਣ ਵਾਲੇ ਹਾਂ, ਅਸੀਂ ਉਸ ਪਰਮਾਤਮਾ ਨੂੰ ਕੀ ਦੇ ਸਕਨੇ ਹਾਂ? ਪਰ ਫਿਰ ਵੀ ਕੁਛ ਚੀਜ਼ਾਂ ਹੈ ਨੇ ਜਿਹੜੀਆਂ ਕਿ ਸਾਨੂੰ ਗੁਰੂ ਨੂੰ ਭੇਟਾ ਕਰਨੀਆਂ ਚਾਹੀਦੀਆਂ ਨੇ। ਗੁਰੂ ਘਰ ਵਿੱਚ ਕੀ ਭੇਟਾ ਦਈਏ ਕਿ ਜੋ ਸਾਡੀ ਹਰ ਇੱਕ ਸ਼ੁਭ ardas ਪੂਰੀ ਹੋ ਜਾਏ। ਸੰਗਤ ਜੀ, ਜੇ ਹੁਣ ਅਸੀਂ ਗੁਰੂ ਘਰ ਜਾਈਏ ਪਰ ਮੰਗੀਏ ਇਹ ਕਿ ਸਾਡੇ ਗੁਆਂਢੀ ਦਾ ਆਹ ਨੁਕਸਾਨ ਹੋ ਜਾਏ, ਤੇ ਕੀ ਪਰਮਾਤਮਾ ਸਾਡੀ ਇੱਛਾ ਨੂੰ ਪੂਰੀ ਕਰੇਗਾ? ਜਿਹੜੀ ਸ਼ੁਭ ardas ਏ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਉੱਤਮ ardas ਏ ਸਰਬੱਤ ਦਾ ਭਲਾ। ਆਪਣੀ ਹਰ ਇੱਕ ardas ਦੇ ਅੱਗੇ ਜੇ ਆਪਾਂ ਇਹ ਚੀਜ਼ ਲਾ ਦਈਏ ਕਿ ਪਰਮਾਤਮਾ ਸਰਬੱਤ ਦਾ ਭਲਾ, ਤੇ ਉਸ ਸਰਬੱਤ ਦੇ ਭਲੇ ਦੇ ਵਿੱਚ ਸੰਗਤ ਜੀ ਆਪਣਾ ਵੀ ਭਲਾ ਹੋ ਜਾਂਦਾ ਹੈ। ਜਦੋਂ ਵੀ ਤੁਸੀਂ ਗੁਰੂ ਘਰ ਕਿਸੇ ਵੀ ਇੱਛਾ ਵਾਸਤੇ ਜਾਂਦੇ ਹੋ, ਜਦੋਂ ਵੀ ਗੁਰੂ ਘਰ ਵਿੱਚ ਜਾ ਕੇ ਅਸੀਂ ਆਪਣੀ ਝੋਲੀ ਅੱਡਦੇ ਹਾਂ ਪਰਮਾਤਮਾ ਦੇ ਸਾਹਮਣੇ ਕਿ ਮਹਾਰਾਜ ਸਾਡੀ ਆਹ ardas ਬੇਨਤੀ ਤੁਸੀਂ ਪ੍ਰਵਾਨ ਕਰੋ, ਜਾਂ ਕੋਈ ਸਾਡੀ ਐਸੀ ਗੱਲ ਹੈ, ਐਸੀ ਮੁਸ਼ਕਲ ਹੈ ਜਿਹੜੀ ਨਿਬੇੜੇ ਅੰਦਰ ਨਹੀਂ ਆਉਂਦੀ, ਜਿਹਦੇ ਵਿੱਚੋਂ ਅਸੀਂ ਪਾਰ ਨਹੀਂ ਲੰਘ ਸਕਦੇ, ਅਸੀਂ ਗੁਰੂ ਦਾ ਆਸਰਾ ਤੱਕ ਕੇ ਉਹਦੇ ਚਰਨਾਂ ਕਮਲਾਂ 'ਚ ardas ਬੇਨਤੀ ਕਰਨੇ ਹਾਂ। ਜਦੋਂ ਅਸੀਂ ardas ਕਰਨੇ ਹਾਂ, ਪਰ ardas ਦੇ ਨਾਲ ਨਾਲ ਸ਼ੰਕਾ ਵੀ ਜ਼ਰੂਰ ਕਰਨੇ ਹਾਂ ਕਿ ਪਤਾ ਨਹੀਂ ਕਰਨ ਤੇ ਲੱਗੇ ਆ, ਹੋਣੀ ਹੈ ਕਿ ਨਹੀਂ ਹੋਣੀ। ਬਸ ਆਹ ਹੀ ਚੀਜ਼ ਜਿਹੜੀ ਏ ਉਹ ardas ਦੇ ਵਿੱਚ ਵਿਘਨ ਪਾਉਂਦੀ ਏ। ਸੰਗਤ ਜੀ, ਜਦੋਂ ਗੁਰੂ ਘਰ ਜਾਣ ਵਾਸਤੇ ardas ਬੇਨਤੀ ਕਰਨ ਵਾਸਤੇ ਅਸੀਂ ਆਪਣੇ ਘਰੋਂ ਚੱਲਦੇ ਹਾਂ ਤੇ ਆਪਣੇ ਘਰ 'ਚੋਂ ਆਪਾਂ ਜਿਹੜੀ ਆਪਣੇ ਸਰੀਰ ਰੂਪੀ ਘਰ ਵਿੱਚ ਜਿਹੜੀ ਸ਼ੰਕਾ ਪਈ ਏ ਗੁਰੂ ਪ੍ਰਤੀ, ਉਹ ਸਾਨੂੰ ਗੁਰੂਦੁਆਰੇ ਜਾ ਕੇ ਉੱਥੇ ਹੀ ਮੱਥਾ ਟੇਕ ਕੇ ਛੱਡ ਆਉਣੀ ਚਾਹੀਦੀ ਏ, ਤਾਂ ਜੋ ਪਰਮਾਤਮਾ ਸਾਡੀ ਹਰ ਇੱਕ ਇੱਛਾ ਪੂਰੀ ਕਰੇ, ardas ਪੂਰੀ ਕਰੇ। ਕਿਉਂਕਿ ਜਿਹੜੀ ਸ਼ੰਕਾ ਹੈ ਉਹ ardas ਨੂੰ ਪਰਮਾਤਮਾ ਦੇ ਦਰ ਤੱਕ ਨਹੀਂ ਪਹੁੰਚਣ ਦਿੰਦੀ।
ਸੰਗਤ ਜੀ, ਆਪਣੇ ਘਰੋਂ ਸ਼ੰਕਾ ਲੈ ਕੇ ਜਾਓ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਉਹਨੂੰ ਐਸਾ ਰੱਖੋ ਕਿ ਉਹ ਦੁਬਾਰਾ ਵਾਪਸ ਨਾ ਆਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।